Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦਿਖਾ ਰਹੇ ਹਾਂ ਆਪ ਜੀ ਨੂੰ ਨਾਭੇ ਬਾਈਪਾਸ ਰੋਡ ਦੀਆਂ ਤਸਵੀਰਾਂ ਦਿਨ ਸ਼ਨੀਵਾਰ ਦੀਆਂ। ਦੇਖੋ, 1 ਵਜੇ ਦੇ ਕਰੀਬ ਕਿੱਡਾ ਭਾਰੀ ਜਾਮ ਲੱਗਿਆ ਹੋਇਆ ਹੈ ਬਾਈਪਾਸ ਰੋਡ ਦੇ ਉੱਪਰ। ਦੇਖ ਸਕਦੇ ਹੋ ਤਾਜ਼ੀਆਂ ਤਸਵੀਰਾਂ, ਦੇਖੋ ਜਾਮ ਦੀਆਂ ਨਾਭੇ ਬਾਈਪਾਸ ਰੋਡ ਦੇ ਉੱਪਰ। ਦੇਖ ਸਕਦੇ ਹੋ ਕਿ ਕਿਹਦੀ ਗਲਤੀ ਹੈ, ਕਿਹਦੀ ਗਲਤੀ ਕਾਰਨ ਇਹ ਜਾਮ ਲੱਗਿਆ ਹੋਇਆ ਹੈ। ਦੇਖੋ ਕਿਵੇਂ ਆਵਾਜਾਈ ਜਿਵੇਂ ਰੁਕੀ ਹੋਈ ਹੈ, ਆਉਣ ਜਾਣ ਵਾਲਿਆਂ ਨੂੰ ਕਿਵੇਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਿਖਾ ਰਹੇ ਹਾਂ ਆਪ ਜੀ ਨੂੰ ਸ਼ਨੀਵਾਰ ਦੀਆਂ ਤਸਵੀਰਾਂ ਦੁਪਹਿਰ 1 ਵਜੇ ਦੇ ਕਰੀਬ ਨਾਭੇ। ਅਕਸਰ ਹੀ ਇੱਥੇ ਜਾਮ ਲੱਗਦੇ ਰਹਿੰਦੇ ਹਨ, ਦੇਖ ਸਕਦੇ ਹੋ ਤੁਸੀਂ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਜੋ ਜਾਮ ਲੱਗਦੇ, ਇਹਨਾਂ ਵਾਸਤੇ ਜੋ ਪੁਖਤਾ ਇੰਤਜ਼ਾਮ ਕੀਤੇ ਜਾਣ ਤਾਂ ਕਿ ਆਉਣ ਜਾਣ ਵਾਲਿਆਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਦੇਖ ਸਕਦੇ ਹੋ ਜਾਮ ਦੇ ਵਿੱਚ ਜੋ ਐਂਬੂਲੈਂਸ ਵੀ ਹੈ ਇਸ ਟਾਈਮ ਫਸੀ ਹੋਈ ਹੈ। ਕੋਈ ਮਰੀਜ਼ ਐਸਾ ਐਮਰਜੈਂਸੀ ਸੀਰੀਅਸ ਹੁੰਦਾ ਹੈ। ਦੇਖੋ, ਦੇਖ ਸਕਦੇ ਹੋ, ਸਾਫ਼ ਸੁਣਾਈ ਦੇ ਰਹੀ ਹੈ ਐਂਬੂਲੈਂਸ ਦੀ ਆਵਾਜ਼, ਜੋ ਕਿ ਜਾਮ ਦੇ ਵਿੱਚ ਇਸ ਟਾਈਮ ਫਸੀ ਹੋਈ ਹੈ। ਦੇਖ ਸਕਦੇ ਹੋ ਕੋਈ ਜੋ ਪੇਸ਼ੈਂਟ ਹੈ ਸੀਰੀਅਸ ਵੀ ਹੋ ਸਕਦਾ ਹੈ ਵਿਚਾਰਾ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਤਰ੍ਹਾਂ ਦੇ ਜੋ ਉਪਰਾਲੇ ਕੀਤੇ ਜਾਣ ਤਾਂ ਕਿ ਜੇ ਇਸ ਤਰ੍ਹਾਂ ਜਾਮ ਨਾ ਲੱਗ ਸਕਣ। ਸੋ ਧੰਨਵਾਦ ਜੀ।